ਸੋ ਆਕਾਸ਼ਦੀਪ ਸਿੰਘ ਪਿੰਡ ਚਹਿਲ ਦਾ ਜੋ ਨੌਜਵਾਨ ਆਗੂ ਸੀਗਾ, ਉਹਨੇ ਸ਼ਹੀਦੀ ਪ੍ਰਾਪਤ ਕੀਤੀ ਆ ਸ਼੍ਰੀਨਗਰ ਵਿਖੇ। ਤੇ ਲਾਹਨਤ ਵਾਲੀ ਗੱਲ ਆ ਤੇ ਸ਼ਰਮ ਵਾਲੀ ਗੱਲ ਆ ਪੰਜਾਬ ਵਾਸਤੇ, ਪੰਜਾਬ ਸਰਕਾਰ ਵਾਸਤੇ ਕਿ ਉਹਨਾਂ ਦੇ ਘਰਦਿਆਂ ਨੂੰ ਇਹ ਕਹਿਣਾ ਪਿਆ ਕਿ ਅਸੀਂ ਓਨਾ ਚਿਰ ਜਿਹੜਾ ਸ਼ਹੀਦੀ ਦਾ ਦਰਜਾ ਜਿਹੜਾ ਜਵਾਨ ਬੱਚੇ ਨੂੰ ਆ ਉਹ ਦਿੱਤਾ ਜਾਵੇ, ਓਨਾ ਚਿਰ ਅਸੀਂ ਕੋਈ ਵੀ ਜਿਹੜਾ ਉਹ ਕਿਰਿਆ ਕਰਮ ਆ ਜਿਹੜਾ ਉਹਦਾ ਨਹੀਂ ਕਰਾਂਗੇ। ਦੇਖੋ, ਇਹ ਬਹੁਤ ਮਤਲਬ ਸ਼ਰਮਨਾਕ ਗੱਲ ਆ ਪੰਜਾਬ ਸਰਕਾਰ ਵਾਸਤੇ। ਪੰਜਾਬ ਦੇ ਨੌਜਵਾਨ ਜਿਨ੍ਹਾਂ ਦੀ ਸ਼ਹੀਦੀ ਪ੍ਰਾਪਤ ਹੁੰਦੀ ਆ ਅਗਨੀਵੀਰ ਦੇ ਵਿੱਚ, ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦੇਣਾ ਚਾਹੀਦਾ। ਚਹਿਲ ਪਿੰਡ ਦੇ ਆਕਾਸ਼ਦੀਪ ਜਦੋਂ ਸੰਸਕਾਰ ਹੋਇਆ, ਉੱਥੇ ਨਾ ਤਾਂ ਡੀਸੀ ਸਾਹਿਬ ਪਹੁੰਚੇ, ਨਾ ਐਸਐਸਪੀ ਸਾਹਿਬ ਪਹੁੰਚੇ, ਇੱਕ ਸਿਰਫ ਕੁਲਤਾਰ ਸਿੰਘ ਸੰਧਵਾਂ ਪਹੁੰਚੇ। ਉਹਨਾਂ ਨੇ ਵੀ ਉੱਥੇ ਕੋਈ ਵੀ ਐਲਾਨ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ। ਹਾਲਾਂਕਿ ਜਿਹੜਾ ਆਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਜਿਹੜਾ ਇਹਨਾਂ ਤੋਂ ਵਿੱਤੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਆ, ਉਹ ਵੀ ਦਿੱਤੀ ਜਾਣੀ ਚਾਹੀਦੀ ਆ, ਉਹ ਵੀ ਇਹਨਾਂ ਨੇ ਕੋਈ ਅਨਾਉਂਸ ਨਹੀਂ ਕੀਤੀ। ਫਿਰ ਜਿਹੜੀ ਆ ਨੌਕਰੀ ਆ ਸਰਕਾਰੀ, ਉਹ ਦੇਣੀ ਚਾਹੀਦੀ ਆ, ਉਹ ਵੀ ਇਹਨਾਂ ਨੇ ਅਨਾਉਂਸ ਨਹੀਂ ਕੀਤੀ। ਫਿਰ ਅਗਨੀਵੀਰ ਜਿੰਨੇ ਵੀ ਭਰਤੀ ਹੁੰਦੇ ਆ ਨੌਜਵਾਨ, ਉਹਨਾਂ ਨੂੰ ਸਿੱਧਾ ਸਰਹੱਦ ਤੇ ਭੇਜਣਾ, ਸਿੱਧਾ ਗੋਲੀ ਦੇ ਮੂਹਰੇ ਭੇਜ ਦੇਣਾ, ਇਹ ਕਿੰਨੀ ਕੁ ਸਹੀ ਗੱਲ ਆ? ਕੁਝ ਲੋਕ, ਕੁਝ ਸਰਕਾਰੀ ਇਹ ਕਹਿੰਦੇ ਆ ਕਿ ਜੀ ਅਜੇ ਪੱਕਾ ਨਹੀਂਗਾ ਕਿ ਗੋਲੀ ਕਿਵੇਂ ਵੱਜੀ ਆ, ਕਿੱਥੇ ਵੱਜੀ ਆ। ਦੇਖੋ, ਗੋਲੀ ਔਨ ਡਿਊਟੀ ਵੱਜੀ ਆ, ਇਹ ਤਾਂ ਪਤਾ ਹੈ ਨਾ। ਤੇ ਫਿਰ ਜਦੋਂ ਗੋਲੀ ਔਨ ਡਿਊਟੀ ਵੱਜੀ ਆ, ਫਿਰ ਉਹਨੂੰ ਸ਼ਹੀਦ ਕਰਾਰ ਕਿਉਂ ਨਹੀਂ ਦਿੱਤਾ ਗਿਆ? ਉਹਨਾਂ ਮਾਂ ਪਿਓ ਨੂੰ ਪੁੱਛ ਕੇ ਵੇਖੋ ਜਿਹੜੇ ਆਪਦੇ ਬੱਚੇ ਆ ਜਿਹੜੇ ਉਹ ਉੱਥੇ ਗੋਲੀ ਖਾਣ ਲਈ ਬਾਰਡਰਾਂ ਤੇ ਭੇਜ ਦਿੰਦੇ ਆ। ਅਗਨੀਵੀਰਾਂ ਵਾਸਤੇ, ਖਾਸ ਕਰਕੇ ਪੰਜਾਬ ਦੇ ਜਾਂ ਹੋਰ ਸਟੇਟਾਂ ਦੇ ਜਿਹੜੇ ਅਗਨੀਵੀਰ ਆ, ਉਹਨਾਂ ਵਾਸਤੇ ਸਰਕਾਰ ਨੂੰ ਜਾਂ ਤਾਂ ਪੱਕੀ ਨੌਕਰੀ ਦੇਣੀ ਚਾਹੀਦੀ ਹੈ। ਤਾਂ ਇੱਕ ਫੌਜ ਨਾਲ ਮਜ਼ਾਕ ਹੋ ਗਿਆ ਕਿ ਭਾਈ ਫੌਜੀ ਅਗਨੀਵੀਰ ਰੱਖ ਲਏ, 6-7 ਮਹੀਨਿਆਂ ਦੀ, 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਸਿੱਧਾ ਗੋਲੀ ਖਾਣ ਲਈ ਭੇਜ ਦਿੱਤਾ ਗਿਆ। ਜਿੰਨਾ ਚਿਰ ਅਗਨੀਵੀਰ ਨੂੰ 4 ਸਾਲਾਂ ਦੀ ਟ੍ਰੇਨਿੰਗ ਦੇ ਕੇ, 4-5 ਸਾਲਾਂ ਦੀ, ਉਸ ਤੋਂ ਬਾਅਦ ਉਹਦੀ ਪੱਕੀ ਟ੍ਰੇਨਿੰਗ ਹੋ ਕੇ ਉਸ ਤੋਂ ਪੱਕਾ ਨਹੀਂ ਕੀਤਾ ਜਾਂਦਾ ਓਨਾ ਚਿਰ ਉਹਨੂੰ, ਓਨਾ ਚਿਰ ਅਗਨੀਵੀਰ ਨੂੰ ਸਰਹੱਦ ਤੇ ਨਹੀਂ ਭੇਜਣਾ ਚਾਹੀਦਾ। ਜੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਇਹਨਾਂ ਨੂੰ ਪੱਕਿਆਂ ਕਰਦੀ ਆ ਤਾਂ ਚੰਗੀ ਗੱਲ ਆ, ਜੇ ਨਹੀਂ ਕਰਦੀ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਅਗਨੀਵੀਰ ਦੇ ਵਿੱਚ ਜਿੰਨੇ ਵੀ ਆਪਣੇ ਬੱਚੇ ਤੁਹਾਡੇ ਗਏ ਆ ਬਾਰਡਰਾਂ ਦੇ ਉੱਤੇ ਗੋਲੀ ਖਾਣ ਲਈ ਇਹਨਾਂ ਨੇ ਭੇਜੇ ਹੋਏ ਆ, ਰਾਜਨੀਤਿਕ ਜਿਹੜਾ ਇਹ ਸਿਸਟਮ ਚਲਾ ਰਹੇ ਆ, ਉਹਨਾਂ ਤੋਂ ਬਚੋ। ਆਪਣੇ ਅਗਨੀਵੀਰ ਜਿੰਨੇ ਵੀ ਨੌਜਵਾਨ ਹੈਗੇ ਉਹਨਾਂ ਨੂੰ ਜਾਂ ਤਾਂ ਵਾਪਸ ਬੁਲਾ ਲਓ, ਨਹੀਂ ਫਿਰ ਜਿਹੜਾ ਇਸ ਤਰ੍ਹਾਂ ਘਾਣ ਜਿਵੇਂ ਆਕਾਸ਼ਦੀਪ ਸਿੰਘ ਦਾ ਹੋ ਰਿਹਾ, ਉਸੇ ਤਰ੍ਹਾਂ ਜਿਹੜਾ ਸਾਰਿਆਂ ਦਾ ਘਾਣ ਜਿਹੜਾ ਇਹ ਕਰਨਗੇ, ਰਾਜਨੀਤਿਕ ਪਾਰਟੀਆਂ ਕਰਨਗੀਆਂ। ਅਗਨੀਵੀਰ ਸਿਰਫ ਤੇ ਸਿਰਫ ਇਸ ਤਰ੍ਹਾਂ ਲੱਗਦਾ ਜਿਵੇਂ ਅਗਨੀਵੀਰ ਇਹਨਾਂ ਨੇ ਨੌਜਵਾਨ ਜਿਹੜੇ ਆ ਉਹ ਸਿਰਫ ਤੇ ਸਿਰਫ ਗੋਲੀ ਖਾਣ ਲਈ ਜਿਹੜੇ ਆ ਉਹ ਸਰਹੱਦਾਂ ਤੇ ਜਿਹੜੇ ਆ ਉਹ ਭੇਜਣੇ ਆ ਇਹਨਾਂ ਨੇ, ਤੇ ਉਹਦੇ ਵਾਸਤੇ ਇਹ ਭਰਤੀ ਕਰ ਰਹੇ ਆ। ਸੋ ਆਕਾਸ਼ਦੀਪ ਸਿੰਘ ਦੇ ਨਾਲ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਮੌਜੂਦ ਆ। ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਮਿਸਲ ਸਤਲੁਜ, ਕ੍ਰਾਂਤੀ ਮੋਰਚਾ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਤੇ ਹੋਰ ਜਿੰਨੀਆਂ ਵੀ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਪੰਜਾਬ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ, ਜਲ ਜੀਵਨ ਬਚਾਓ ਮੋਰਚਾ, ਪੰਜਾਬ ਸੋਸ਼ਲ ਸੁਸਾਇਟੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਮਸਲਾ ਇਹ ਹੱਲ ਕੀਤਾ ਜਾਵੇ, ਨਹੀਂ ਤਾਂ ਪਰਿਵਾਰ ਆ ਜਿਹੜਾ ਉਹ ਵਾਕਈ ਬਹੁਤ ਦੁੱਖ ਦਰਦ ਦੇ ਵਿੱਚੋਂ ਬਤੀਤ ਕਰ ਰਿਹਾ ਆਪਦਾ ਜੀਵਨ। ਤੇ ਫਿਰ ਤੁਸੀਂ ਇਹ ਵੇਖੋ ਵੱਡੀ ਗੱਲ ਕਿ ਭਗਵੰਤ ਮਾਨ ਨੇ ਜਾਂ ਪੰਜਾਬ ਸਰਕਾਰ ਦੇ ਵੱਡੇ ਆਗੂਆਂ ਨੇ ਇਹ ਵੀ ਨਹੀਂ ਸਮਝਿਆ ਕਿ ਯਾਰ ਅਸੀਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰੀਏ ਜਾਂ ਅਸੀਂ ਉਹਨਾਂ ਦੀ ਕੋਈ ਪੋਸਟ ਹੀ ਪਾ ਦਈਏ ਫੇਸਬੁੱਕ ਤੇ। ਭਗਵੰਤ ਮਾਨ ਦਾ ਫਰਜ਼ ਬਣਦਾ ਸੀ, ਕਿਉਂਕਿ ਪੰਜਾਬ ਦਾ ਨੌਜਵਾਨ ਜਿਹੜਾ ਸ਼ਹੀਦ ਹੋਇਆ। ਸੋ ਇਹ ਜ਼ਰੂਰੀ ਆ, ਜਿੰਨੇ ਵੀ ਅਗਨੀਵੀਰ ਆ ਪੰਜਾਬ ਦੇ, ਉਹਨਾਂ ਲਈ ਪੱਕਾ ਫੌਜ ਦੇ ਵਿੱਚ ਭਰਤੀ ਹੋਣਾ ਜ਼ਰੂਰੀ ਆ, ਨਹੀਂ ਫੌਜ ਦਾ ਮਜ਼ਾਕ ਬਣ ਜਾਊਗਾ। ਇਹ ਫੌਜ ਦਾ ਜਿਹੜਾ ਮਜ਼ਾਕ ਆ ਉਹ ਨਾ ਬਣਾਇਆ।
ਡੀਸੀ ਦਫ਼ਤਰ ਆਏ ਸੀਗੇ, ਜਿਹੜਾ ਕਿ ਚਹਿਲ ਪਿੰਡ ਦਾ ਆਕਾਸ਼ਦੀਪ ਨੌਜਵਾਨ ਮੁੰਡਾ ਜਿਹੜਾ ਕਿ ਦੇਸ਼ ਦੀ ਖਾਤਰ ਇੱਕ ਸ਼ਹੀਦ ਹੋਇਆ, ਉਹਨੂੰ ਸ਼ਹੀਦ ਦਾ ਦਰਜਾ ਦਿਵਾਉਣ ਵਾਸਤੇ, ਕਿਉਂਕਿ ਜਿਹੜੀਆਂ ਸਰਕਾਰਾਂ ਹੈ ਇਹਨਾਂ ਨੇ ਸ਼ਹੀਦ ਦਾ ਦਰਜਾ ਅਗਨੀਵੀਰਾਂ ਨੂੰ ਨਹੀਂ ਦਿੱਤਾ ਤੇ ਨਾ ਦੇ ਰਹੀਆਂ, ਕਿਉਂਕਿ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਕਿ ਫੌਜੀ ਜਵਾਨ ਨੂੰ ਪੱਕਿਆਂ ਨੂੰ ਮਿਲਦੀਆਂ, ਉਹ ਸਾਰੀਆਂ ਅਗਨੀਵੀਰ ਇਹਨਾਂ ਵੀਰਾਂ ਨੂੰ ਵੀ ਮਿਲਣੀਆਂ ਚਾਹੀਦੀਆਂ। ਉਹਦੇ ਨਾਂ ਤੇ ਸਕੂਲ ਦਾ ਨਾਂ ਹੋਣਾ ਚਾਹੀਦਾ, ਕੋਈ ਉਸ ਨੌਜਵਾਨ ਦਾ ਬੁੱਤ ਲੱਗਣਾ ਚਾਹੀਦਾ, ਜੋ ਕਰੋੜ ਰੁਪਈਆ ਉਹਦੀ ਐਸੀ ਗ੍ਰਾਂਟ ਆ ਉਹ ਮਿਲਣੀ ਚਾਹੀਦੀ ਹੈ, ਜੋ ਹੋਰ ਸਹੂਲਤਾਂ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਸਰਕਾਰ ਨੂੰ ਇਹ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜੇ ਸ਼ਰਾਬ ਨਾਲ ਲੋਕ ਮਰ ਜਾਂਦੇ ਆ ਜਾਂ 2 ਨੰਬਰ ਦੀ ਸ਼ਰਾਬ ਪੀਂਦੇ ਆ, ਉਹਨਾਂ ਨੂੰ ਇਹ 10-10 ਲੱਖ ਰੁਪਈਆ ਮਿੰਟੋ ਮਿੰਟ ਹੀ ਅਨਾਉਂਸ ਕਰ ਦਿੰਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਵੀ ਕਿਸੇ ਦੇ ਧੀ ਪੁੱਤ ਆ, ਉਹ ਮਰੇ ਆ, ਗਲਤ ਮਰਿਆ, ਉਹ ਸ਼ਰਾਬ ਨਹੀਂ ਚੱਲਣੀ ਚਾਹੀਦੀ ਸੀ, ਉਹ ਤਾਂ ਹੀ ਮਰੇ ਆ। ਪਰ ਕੀ ਜਿਹੜਾ ਕੌਮ ਦੀ ਖਾਤਰ, ਸਾਡੇ ਦੇਸ਼ ਦੀ ਖਾਤਰ ਸ਼ਹੀਦੀ ਪ੍ਰਾਪਤ ਕਰਦਾ ਹੈ, ਕਿ ਉਹਦੇ ਵਾਸਤੇ ਇਹਨਾਂ ਕੋਲੇ ਕੋਈ ਟਾਈਮ ਨਹੀਂ, ਕੋਈ ਪੋਸਟ ਪਾਉਣ ਦਾ ਟਾਈਮ ਨਹੀਂ, ਕੋਈ ਘਰੇ ਆਉਣ ਦਾ ਟਾਈਮ ਨਹੀਂ। ਵਿਧਾਨ ਸਭਾ ਦਾ ਇੱਕ ਸਪੀਕਰ ਹੋਵੇ, ਉਹਨਾਂ ਦੇ ਘਰੇ ਆਵੇ ਤੇ ਉਹ ਕੋਈ ਅਨਾਉਂਸਮੈਂਟ ਨਾ ਕਰਕੇ ਜਾਵੇ ਉਸ ਨੌਜਵਾਨ ਦੀ ਖਾਤਰ, ਇਹ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ? ਉੱਥੇ ਆਉਣ ਦਾ ਉਹਦਾ ਤਾਂ ਹੀ ਫਾਇਦਾ ਸੀ ਜੇ ਕੁਝ ਨਾ ਕੁਝ ਉਹਨਾਂ ਵਾਸਤੇ ਕੁਝ ਕਰਕੇ ਜਾਂਦਾ। ਹੁਣ ਦੇਖੋ, ਇੱਕ ਪਰਿਵਾਰ ਨੇ ਐਡੀ ਵੱਡੀ ਗੱਲ ਕੀਤੀ ਹੈ ਵੀ ਅਸੀਂ ਜਿਹੜੀ ਉਹਦੀ ਕਿਰਿਆ ਕਰਨੀ ਹੈ, ਉਹਦੇ ਜਾਂ ਫੁੱਲ ਪਾਉਣੇ ਆ ਜਾਂ ਕੁਝ ਵੀ ਕਰਨਾ, ਅਸੀਂ ਓਨਾ ਚਿਰ ਪਾਉਣੇ ਨੇ ਜਿੰਨਾ ਚਿਰ ਸਾਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾਂਦਾ। ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਜਿੰਨੇ ਵੀ ਅਗਨੀਵੀਰ ਆ, ਸਾਡੀਆਂ ਮਜਬੂਰੀਆਂ, ਸਾਡੀਆਂ ਉੱਥੇ ਜਦੋਂ ਅਸੀਂ ਭਰਤੀ ਹੁੰਦੇ ਆ, ਸਾਡੇ ਬੱਚੇ ਜਾਂਦੇ ਆ, ਪਰ ਇਹ ਹਾਲਾਤ ਬਣ ਜਾਂਦੇ ਆ। ਇਹਨਾਂ ਨੂੰ ਉੱਥੇ ਇਹ ਗੱਲ ਕਹਿਣੀ ਚਾਹੀਦੀ ਹੈ ਵੀ ਤਾਂ ਹੀ ਲੜਾਈ ਜਾ ਕੇ ਲੜਾਂਗੇ ਜੇ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਊ ਸਾਡੇ ਨੌਜਵਾਨਾਂ ਨੂੰ, ਕਿਉਂਕਿ ਇਹ ਸਿਰਫ ਮਰਵਾਉਣ ਵਾਸਤੇ ਇਹਨਾਂ ਨੇ ਭਰਤੀ ਕੀਤੀ ਆ। ਨਵਾਂ ਹੀ ਇਹਨਾਂ ਨੇ ਮੋਦੀ ਸਰਕਾਰ ਨੇ ਕੱਢਿਆ ਵੀ ਜਿਹੜਾ 4 ਸਾਲ ਦਾ ਇਹਨੂੰ ਮੁੜ ਕੇ ਰਿਟਾਇਰ ਕਰ ਦਿਓ। ਇਹ ਤੁਸੀਂ ਦੱਸੋ ਵੀ ਇਹ ਕਿਹੜੇ ਪਾਸੇ ਦੀ ਇਹ ਨਿਆਂਈ ਗੱਲ ਹੈ? ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਵੀ ਪੱਕਾ ਫੌਜੀ ਹੈ, ਜਿਹੜੀਆਂ ਵੀ ਉਹਨੂੰ ਸਹੂਲਤਾਂ ਮਿਲਦੀਆਂ, ਉਹ ਸਾਡੀ ਅਗਨੀਵੀਰਾਂ ਨੂੰ ਵੀ ਮਿਲਣੀਆਂ ਚਾਹੀਦੀਆਂ, ਔਰ ਇਹਨਾਂ ਦੇ ਨਾਲ ਤਾਂ ਹੀ ਇਹਨਾਂ ਦਾ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ ਇਹਨਾਂ ਨੂੰ ਬਾਰਡਰਾਂ ਤੇ ਘੱਲਦੇ ਆ, ਕਿਉਂਕਿ 20-20 ਸਾਲ ਦੇ ਨੌਜਵਾਨ 22-22 ਸਾਲ ਦੇ ਹੁੰਦੇ ਆ ਤੇ ਜੋਸ਼ 'ਚ ਆ ਕੇ ਜਾਂ ਕਿਵੇਂ ਵੀ। ਹੁਣ ਜਿਵੇਂ ਇਹਨੇ ਬਾਈ ਨੇ ਫਤਿਹ ਵਾਲੇ ਨੇ ਵੀਰ ਨੇ ਗੱਲ ਕੀਤੀ ਹੈ ਵੀ ਪਤਾ ਨਹੀਂ ਗੋਲੀ ਕਿਵੇਂ ਲੱਗੀ ਆ। ਯਾਰ ਲੱਗੀ ਤਾਂ ਉੱਥੇ ਡਿਊਟੀ ਦੇ ਦੌਰਾਨ ਆ ਨਾ, ਡਿਊਟੀ ਤੇ ਗਿਆ ਤਾਂ ਉਹਦੀ ਤਾਂ ਹੀ ਸ਼ਹੀਦੀ ਹੋਈ ਹੈ, ਘਰੇ ਬੈਠੇ ਤੇ ਤਾਂ ਉਹ ਵੱਜੀ ਨਹੀਂ। ਫਿਰ ਇਹਨਾਂ ਨੂੰ ਇਹ ਗੱਲ ਸ਼ਰਮ ਆਉਣੀ ਚਾਹੀਦੀ ਹੈ ਕਹਿੰਦਿਆਂ ਨੂੰ। ਫਿਰ ਸਾਡੇ ਡੀਸੀ ਸਾਹਿਬ ਹੈ, ਸਾਡੇ ਐਸਐਸਪੀ ਸਾਹਿਬ ਹੈ, ਕੋਈ ਉਹਦੇ ਘਰੇ ਨਹੀਂ ਗਿਆ।
ਨਿੱਕੀ ਜਿਹੀ ਗੱਲ ਤੇ ਹਰ ਇੱਕ ਦੇ ਘਰੇ ਭੱਜਦੇ ਆ। ਇਹ ਸਾਡੇ ਮੁੰਡਿਆਂ 'ਚ ਕਿਵੇਂ ਜੋਸ਼ ਆਊਗਾ, ਕਿਵੇਂ ਅਸੀਂ ਦੇਸ਼ ਦੀ ਖਾਤਰ ਅੱਗੇ ਲੜ ਸਕਦੇ ਆ? ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਇਹਨਾਂ ਦਾ ਜਿਹੜਾ ਫੌਰੀ ਤੌਰ ਤੇ ਕੋਈ ਪੱਕਾ ਹੱਲ ਕੱਢਿਆ ਜਾਵੇ।
ਧੰਨਵਾਦ।
ਹਾਂਜੀ, ਨੌਕਰੀਆਂ ਦਰਜਾ ਬਾ ਦਰਜਾ ਹੋ ਸਕਦੀਆਂ, ਸ਼ਹੀਦੀਆਂ ਦਾ ਦਰਜਾ ਹਮੇਸ਼ਾ ਉੱਚਾ ਰਿਹਾ ਤੇ ਉੱਚਾ ਰਹਿਣਾ ਚਾਹੀਦਾ ਹੈ। ਇੱਕ ਸ਼ਹੀਦ ਜਿਨ੍ਹਾਂ ਦੇ ਪਿੰਡਾਂ 'ਚ ਬੁੱਤ ਲੱਗਦੇ, ਉਹਨਾਂ ਦੇ ਪਰਿਵਾਰਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ, ਇੱਕ ਸ਼ਹੀਦ ਜੀ ਦਾ ਨਾਮ ਵੀ ਨਹੀਂ ਕੋਈ ਲੈਂਦਾ, ਉਹ ਕੀ ਉਹਦੇ ਨਾਲ ਜਾਂ ਉਹਦੇ ਪਰਿਵਾਰ ਨਾਲ ਧੱਕਾ ਨਹੀਂ? ਜਦੋਂ ਸ਼ਹੀਦੀ ਹੋ ਜਾਂਦੀ ਹੈ, ਪੰਜਾਬ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਉਹਨੂੰ ਸਨਮਾਨ ਮਿਲਣਾ ਚਾਹੀਦਾ ਸੀ, ਉਹ ਨਹੀਂ ਮਿਲਿਆ। ਪੰਜਾਬ ਸਰਕਾਰ ਨੇ ਤਾਂ ਹੱਦ ਹੀ ਕਰਤੀ, ਹਜੇ ਉਹਦੇ ਫੁੱਲ ਨਹੀਂ ਚੁਗੇ ਗਏ ਸੀ ਤੇ ਇੱਥੇ ਉਹਨਾਂ ਨੇ ਜਿੱਤ ਦਾ ਸਮਾਗਮ ਰੱਖਿਆ ਹੋਇਆ ਸੀ। ਕੀ ਇਹੋ ਜਿਹੇ ਜਿੱਤ ਦੇ ਸਮਾਗਮ ਜਦੋਂ ਜ਼ਿਲ੍ਹੇ ਵਿੱਚ ਸੋਗ ਦਾ ਮਾਹੌਲ ਵਿੱਚ ਰੱਖਣੇ ਚਾਹੀਦੇ ਸੀ? ਚਲੋ, ਇਹਨਾਂ ਨੇ ਹਾਲ ਦੇਖ ਕੇ ਵੀ ਕੀ ਬਣ ਰਿਹਾ, ਲੋਕਾਂ ਦਾ ਵਿਰੋਧ ਉੱਠ ਰਿਹਾ, ਇਹਨਾਂ ਨੇ ਪ੍ਰੋਗਰਾਮ ਤੁਰੰਤ ਕੈਂਸਲ ਕੀਤਾ। ਕੱਲਾ ਪ੍ਰੋਗਰਾਮ ਤੁਰੰਤ ਕੈਂਸਲ ਕਰਨਾ ਹੱਲ ਨਹੀਂ ਹੋਣਾ। ਜਿਵੇਂ ਅਣਗੌਲਿਆਂ ਕੀਤਾ ਗਿਆ ਉਹਦੀ ਸ਼ਹੀਦੀ ਨੂੰ, ਡੀਸੀ ਨਹੀਂ ਜਾਂਦੇ ਉੱਥੇ, ਜ਼ਿਲ੍ਹੇ ਦੇ ਐਸਐਸਪੀ ਨਹੀਂ ਜਾਂਦੇ ਜਾਂ ਲੋਕਲ ਲੀਡਰ ਜਿਹੜਾ ਐਮਐਲਏ ਆ ਉਹ ਨਹੀਂ ਉੱਥੇ ਪਹੁੰਚਦਾ, ਤੇ ਕੀ ਇਹ ਉਹਦੀ ਸ਼ਹੀਦੀ ਨੂੰ ਅਣਗੌਲਿਆਂ ਕਰਨਾ ਨਹੀਂ? ਇਹਨਾਂ ਨੂੰ ਜਾ ਕੇ ਆਪਦੀ ਭੁੱਲ ਬਖਸ਼ਾਉਣੀ ਚਾਹੀਦੀ ਹੈ। ਸ਼ਹੀਦ ਦਾ ਦਰਜਾ ਬਹੁਤ ਵੱਡਾ ਹੁੰਦਾ ਹੈ। ਨੌਕਰੀ ਦੌਰਾਨ ਉਹਦੀ ਸ਼ਹੀਦੀ ਹੋਈ ਹੈ, ਉਹਨੂੰ ਸ਼ਹੀਦ ਦਾ ਜਿਹੜਾ ਹੈਗਾ ਰੁਤਬਾ ਪੂਰਾ ਮਿਲਣਾ ਚਾਹੀਦਾ, ਪਰਿਵਾਰ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ। ਇੱਥੇ ਉਹਦੇ ਨਾਮ ਤੇ ਯੂਨੀਵਰਸਿਟੀ ਵੱਲੋਂ ਇੱਕ ਅਵਾਰਡ ਘੋਸ਼ਿਤ ਕਰ ਦਿੱਤਾ ਗਿਆ। ਅਵਾਰਡ ਨਾਲ ਢਿੱਡ ਨਹੀਂ ਭਰਦੇ। ਜਾਂ ਤਾਂ ਕੋਈ ਇੱਕ ਸਨਮਾਨਜਨਕ ਰਾਸ਼ੀ ਹਰ ਸਾਲ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ, ਫਿਰ ਤਾਂ ਚਲੋ ਆਪਾਂ ਮੰਨ ਸਕਦੇ ਹਾਂ ਵੀ ਅਵਾਰਡ ਦਾ ਉਹਦੇ ਪਰਿਵਾਰ ਨੂੰ ਜਾਂ ਕਿਸੇ ਸ਼ਹੀਦ ਨੂੰ ਵੀ ਉਹਦਾ ਕੋਈ ਫਾਇਦਾ ਹੋਇਆ ਹੈ। ਜੇ ਇਹੀ ਹਾਲਾਤ ਰਿਹਾ, ਕੱਲ ਨੂੰ ਕੋਈ ਮਾਂ-ਬਾਪ ਆਪਦੇ ਬੱਚੇ ਫੌਜ 'ਚ ਨਹੀਂ ਭੇਜੂਗਾ। ਜਿਹੜਾ ਵੀ ਸ਼ਹੀਦ ਹੈ, ਕਿਸੇ ਵੀ ਦਰਜੇ ਤੇ ਹੈ, ਉਹਨੂੰ ਉਹਦਾ ਮਾਣ ਸਨਮਾਨ ਮਿਲਣਾ ਚਾਹੀਦਾ ਜੀ।